Ludhiana ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਤੋਂ ਬਾਜ਼ੀ ਮਾਰੀ ਹੈ। ਇਹਨਾਂ ਚੋਣਾਂ ਦੇ ਵਿੱਚ 10,000 ਦੀ ਵੱਡੀ ਲੀਡ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਨੇ ਹਰਾ ਦਿੱਤਾ ਹੈ। ਸਨਅਤੀ ਸ਼ਹਿਰ Ludhiana ਦੇ ਵਿਧਾਨ ਸਭਾ ਹਲਕਾ ਪੱਛਮੀ ਲਈ 19 ਜੂਨ ਨੂੰ ਵੋਟਾਂ ਪਈਆਂ ਸੀ। ਵੋਟਾਂ ਦੀ ਗਿਣਤੀ ਦਾ ਕੰਮ ਕੁਮਾਰ ਮੰਡੀ ਦੇ ਕੁੜੀਆਂ ਦੇ ਖਾਲਸਾ ਕਾਲਜ ਦੇ ਆਡੀਟੋਰੀਅਮ ਵਿੱਚ ਹੋਇਆ। ਸੰਜੀਵ ਅਰੋੜਾ ਨੂੰ 10,600 ਵੋਟਾਂ ਨਾਲ ਵੱਡੀ ਜਿੱਤ ਮਿਲੀ ਹੈ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਤੇ ਭਾਜਪਾ ਦੇ ਜੀਵਨ ਗੁਪਤਾ ਤੀਜੇ ਨੰਬਰ ਤੇ, ਜਦਕਿ ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਬੁਰੀ ਹੋਈ ਹੈ। ਅਕਾਲੀ ਦਲ ਚੌਥੇ ਨੰਬਰ ਤੇ ਰਹੀ ਹੈ। 13ਵੇਂ ਗੇੜ ਦੇ ਰੁਝਾਨ ਵਿੱਚ ਸੰਜੀਵ ਅਰੋੜਾ ਨੂੰ 33,044, ਭਾਰਤ ਭੂਸ਼ਣ ਆਸ਼ੂ ਨੂੰ 22,968, ਜੀਵਨ ਗੁਪਤਾ ਨੂੰ 18,676 ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ 7739 ਵੋਟਾਂ ਮਿਲੀਆਂ ਨੇ ਤੇ ਨੋਟਾਂ ਨੂੰ ਮਿਲੀਆਂ ਵੋਟਾਂ ਦੀ ਗਿਣਤੀ ਵੀ 752 ਹੋ ਚੁੱਕੀ ਹੈ। ਜਦਕਿ ਇਸ ਤੋਂ ਪਹਿਲਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਲੀਡ ਬਣਾਈ ਹੋਈ ਸੀ ਤੇ ਸਭ ਦੀਆਂ ਨਜ਼ਰਾਂ ਇਹਨਾਂ ਨਤੀਜਿਆਂ ਤੇ ਟਿਕੀਆਂ ਹੋਈਆਂ ਸਨ। ਇਸ ਖਬਰ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਸਮਰਥਕਾਂ ਦੇ ਵੱਲੋਂ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ। ਇੱਕ ਦੂਸਰੇ ਨੂੰ ਵਧਾਈਆਂ ਦੇਣ ਦਾ, ਲੱਡੂ ਵੰਡਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ।
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਜਦੋਂ ਪੱਛਮੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਸੰਜੀਵ ਅਰੋੜਾ ਜੀ ਨੂੰ ਪੱਛਮੀ ਦੀ ਕਮਾਨ ਸੰਭਾਲੀ ਹੈ। ਧੰਨਵਾਦ ਕਰਦਾ ਸਮੂਹ ਪੰਜਾਬੀ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅਰੋੜਾ ਜੀ ਦੇ ਹੱਕ ਵਿੱਚ ਪ੍ਰਚਾਰ ਵੀ ਕਰਿਆ, ਵੋਟਾਂ ਪਾਉਣ ਦੀ ਅਪੀਲ ਵੀ ਕਰੀ। ਤੇ ਮੈਂ ਸਮਝਦਾ ਵੀ ਸੰਜੀਵ ਅਰੋੜਾ ਜੀ ਉਹੀ ਵਿਅਕਤੀ ਸੀ ਜਿਹੜੇ ਸਹੀ ਢੰਗ ਨਾਲ ਜਿਹੜੀ ਹੈ ਪੱਛਮੀ ਦੇ ਲੋਕਾਂ ਦੀ, ਉਹਨਾਂ ਦੇ ਵਿਕਾਸ ਦੀ ਸੰਭਾਲ ਕਰ ਸਕਦੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਮੈਂ ਸਮਝਦਾ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮੈਂ ਸਮਝਦਾ ਬਾਬਾ ਦੀਪ ਸਿੰਘ ਦਾ ਸਭ ਤੋਂ ਵੱਡਾ ਧੰਨਵਾਦ ਆ, ਜਿਨ੍ਹਾਂ ਨੇ ਮੇਰੀ ਵੀ ਲਾਜ ਰੱਖੀ, ਸਾਡੀ ਸਭ ਦੀ ਲਾਜ ਰੱਖੀ।
27 ਦਾ ਇਲੈਕਸ਼ਨ ਕਿੱਦਾਂ ਦੇਖ ਰਹੇ ਹੋ?
27 ਦੀ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ। ਇਹ ਮੈਂ ਨਹੀਂ, ਇਹ ਵਿਰੋਧੀ ਕਹਿੰਦੇ ਸੀ ਵੀ 27 ਦੇ ਵਿੱਚ ਅਸੀਂ ਆਹ ਚੋਣ ਜਿੱਤ ਕੇ 27 ਦਾ ਮੁੱਢ ਬੰਨ੍ਹਾਂਗੇ ਤੇ ਹੁਣ ਮੁੱਢ ਆਮ ਆਦਮੀ ਪਾਰਟੀ ਦਾ ਵੱਜ ਗਿਆ। ਵੱਡੀ ਲੀਡ ਨਾਲ ਜਿਹੜੀਆਂ ਆਉਣ ਵਾਲੀਆਂ ਜਿੰਨੀਆਂ ਵੀ 27 ਦੀਆਂ ਚੋਣਾਂ ਜਿੱਤ ਕੇ ਦੁਬਾਰਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ।
ਜਲੰਧਰ ਨਾਲੋਂ ਵਧੀਆ ਰਿਜ਼ਲਟ ਆਇਆ ਇੱਥੇ। ਦੇਖੋ, ਇਹ ਨੀਂਹ ਰੱਖੀ ਗਈ, 2027 ਦੇ ਵਿੱਚ ਵੀ ਇਦੋਂ ਵੱਡੇ ਫਤਵੇ ਮਿਲਣੇ ਆ ਜੀ।
ਵਿਰੋਧੀਆਂ ਦੇ ਵੱਲੋਂ ਵੀ ਬੜੀਆਂ ਥਾਪੀਆਂ ਮਾਰੀਆਂ ਜਾਂਦੀਆਂ।
ਵਿਰੋਧੀਆਂ ਨੇ ਹੁਣ ਛੱਡਿਆ ਹੀ ਨਹੀਂ ਕੋਈ ਬੋਲਣ ਜੋਗਾ। ਹਲਕਾ ਵੈਸਟ ਦੇ ਲੋਕਾਂ ਨੇ ਦੱਸਤਾ, ਹੁਣ ਵਿਰੋਧੀਆਂ ਦੇ ਕੋਲ ਕੁਝ ਨਹੀਂ ਰਿਹਾ।
Ludhiana ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ। ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਤੋਂ ਬਾਜ਼ੀ ਮਾਰੀ ਹੈ। ਇਹਨਾਂ ਚੋਣਾਂ ਦੇ ਵਿੱਚ 10,000 ਦੀ ਵੱਡੀ ਲੀਡ ਦੇ ਨਾਲ ਭਰਤ ਭੂਸ਼ਣ ਆਸ਼ੂ ਨੂੰ ਸੰਜੀਵ ਅਰੋੜਾ ਨੇ ਹਰਾ ਦਿੱਤਾ ਹੈ। ਸਨਅਤੀ ਸ਼ਹਿਰ Ludhiana ਦੇ ਵਿਧਾਨ ਸਭਾ ਹਲਕਾ ਪੱਛਮੀ ਲਈ 19 ਜੂਨ ਨੂੰ ਵੋਟਾਂ ਪਈਆਂ ਸੀ। ਵੋਟਾਂ ਦੀ ਗਿਣਤੀ ਦਾ ਕੰਮ ਕੁਮਾਰ ਮੰਡੀ ਦੇ ਕੁੜੀਆਂ ਦੇ ਖਾਲਸਾ ਕਾਲਜ ਦੇ ਆਡੀਟੋਰੀਅਮ ਵਿੱਚ ਹੋਇਆ। ਸੰਜੀਵ ਅਰੋੜਾ ਨੂੰ 10,600 ਵੋਟਾਂ ਨਾਲ ਵੱਡੀ ਜਿੱਤ ਮਿਲੀ ਹੈ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਤੇ ਭਾਜਪਾ ਦੇ ਜੀਵਨ ਗੁਪਤਾ ਤੀਜੇ ਨੰਬਰ ਤੇ, ਜਦਕਿ ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਬੁਰੀ ਹੋਈ ਹੈ, ਅਕਾਲੀ ਦਲ ਚੌਥੇ ਨੰਬਰ ਤੇ ਰਹੀ ਹੈ। 13ਵੇਂ ਗੇੜ ਦੇ ਰੁਝਾਨ ਵਿੱਚ ਸੰਜੀਵ ਅਰੋੜਾ ਨੂੰ 33,044, ਭਾਰਤ ਭੂਸ਼ਣ ਆਸ਼ੂ ਨੂੰ 22,968, ਜੀਵਨ ਗੁਪਤਾ ਨੂੰ 18,676 ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ 7739 ਵੋਟਾਂ ਮਿਲੀਆਂ ਨੇ ਤੇ ਨੋਟਾਂ ਨੂੰ ਮਿਲੀਆਂ ਵੋਟਾਂ ਦੀ ਗਿਣਤੀ ਵੀ 752 ਹੋ ਚੁੱਕੀ ਹੈ। ਜਦਕਿ ਇਸ ਤੋਂ ਪਹਿਲਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਲੀਡ ਬਣਾਈ ਹੋਈ ਸੀ ਤੇ ਸਭ ਦੀਆਂ ਨਜ਼ਰਾਂ ਇਹਨਾਂ ਨਤੀਜਿਆਂ ਤੇ ਟਿਕੀਆਂ ਹੋਈਆਂ ਸਨ। ਇਸ ਖਬਰ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਸਮਰਥਕਾਂ ਦੇ ਵੱਲੋਂ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ ਗਿਆ ਤੇ ਇੱਕ ਦੂਸਰੇ ਨੂੰ ਵਧਾਈਆਂ ਦੇਣ ਦਾ, ਲੱਡੂ ਵੰਡਣ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ।
ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਜਦੋਂ ਪੱਛਮੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਮੋਹਰ ਲਾਉਂਦੇ ਹੋਏ ਸੰਜੀਵ ਅਰੋੜਾ ਜੀ ਨੂੰ ਪੱਛਮੀ ਦੀ ਕਮਾਨ ਸੰਭਾਲੀ ਹੈ। ਧੰਨਵਾਦ ਕਰਦਾ ਸਮੂਹ ਪੰਜਾਬੀ ਦਾ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਅਰੋੜਾ ਜੀ ਦੇ ਹੱਕ ਵਿੱਚ ਪ੍ਰਚਾਰ ਵੀ ਕਰਿਆ, ਵੋਟਾਂ ਪਾਉਣ ਦੀ ਅਪੀਲ ਵੀ ਕਰੀ। ਤੇ ਮੈਂ ਸਮਝਦਾ ਵੀ ਸੰਜੀਵ ਅਰੋੜਾ ਜੀ ਉਹੀ ਵਿਅਕਤੀ ਸੀ ਜਿਹੜੇ ਸਹੀ ਢੰਗ ਨਾਲ ਜਿਹੜੀ ਹੈ ਪੱਛਮੀ ਦੇ ਲੋਕਾਂ ਦੀ, ਉਹਨਾਂ ਦੇ ਵਿਕਾਸ ਦੀ ਸੰਭਾਲ ਕਰ ਸਕਦੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ?
ਮੈਂ ਸਮਝਦਾ ਖੁਸ਼ੀ ਸੰਭਾਲੀ ਨਹੀਂ ਜਾਂਦੀ ਤੇ ਮੈਂ ਸਮਝਦਾ ਬਾਬਾ ਦੀਪ ਸਿੰਘ ਦਾ ਸਭ ਤੋਂ ਵੱਡਾ ਧੰਨਵਾਦ ਆ, ਜਿਨ੍ਹਾਂ ਨੇ ਮੇਰੀ ਵੀ ਲਾਜ ਰੱਖੀ, ਸਾਡੀ ਸਭ ਦੀ ਲਾਜ ਰੱਖੀ।
27 ਦਾ ਇਲੈਕਸ਼ਨ ਕਿੱਦਾਂ ਦੇਖ ਰਹੇ ਹੋ ਜਿੱਤ ਬਾਅਦ?
27 ਦੀ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ। ਇਹ ਮੈਂ ਨਹੀਂ, ਇਹ ਵਿਰੋਧੀ ਕਹਿੰਦੇ ਸੀ ਵੀ 27 ਦੇ ਵਿੱਚ ਅਸੀਂ ਆਹ ਚੋਣ ਜਿੱਤ ਕੇ 27 ਦਾ ਮੁੱਢ ਬੰਨ੍ਹਾਂਗੇ, ਤੇ ਹੁਣ ਮੁੱਢ ਆਮ ਆਦਮੀ ਪਾਰਟੀ ਦਾ ਵੱਜ ਗਿਆ। ਵੱਡੀ ਲੀਡ ਨਾਲ ਜਿਹੜੀਆਂ ਆਉਣ ਵਾਲੀਆਂ ਜਿੰਨੀਆਂ ਵੀ 27 ਦੀਆਂ ਚੋਣਾਂ ਜਿੱਤ ਕੇ ਦੁਬਾਰਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਵਾਂਗੇ।
ਜਲੰਧਰ ਨਾਲੋਂ ਵਧੀਆ ਰਿਜ਼ਲਟ ਆਇਆ ਇੱਥੇ।
2027 ਦੇ ਲਈ ਕੀ ਤਿਆਰੀ ਹੈ?
ਦੇਖੋ, ਇਹ ਨੀਂਹ ਰੱਖੀ ਗਈ, 2027 ਦੇ ਵਿੱਚ ਵੀ ਇਦੋਂ ਵੱਡੇ ਫਤਵੇ ਮਿਲਣੇ ਆ ਜੀ।
ਹਾਂ ਪੱਪੀ ਜੀ, ਵਿਰੋਧੀਆਂ ਦੇ ਵੱਲੋਂ ਵੀ ਬੜੀਆਂ ਥਾਪੀਆਂ ਮਾਰੀਆਂ ਜਾਂਦੀਆਂ ਸੀ।
ਵਿਰੋਧੀਆਂ ਨੇ ਹੁਣ ਛੱਡਿਆ ਹੀ ਨਹੀਂ ਕੋਈ ਬੋਲਣ ਜੋਗਾ। ਹਲਕਾ ਵੈਸਟ ਦੇ ਲੋਕਾਂ ਨੇ ਦੱਸਤਾ, ਹੁਣ ਵਿਰੋਧੀਆਂ ਦੇ ਕੋਲ ਕੁਝ ਨਹੀਂ ਰਿਹਾ।